ਨਾਨਕ ਸਿੰਘ ਜੀ ਦਾ ਲਿਖਿਆ ਨਾਵਲ ਅੱਗ ਦੀ ਖੇਡ, ਭਾਗ ਬਾਰ੍ਹਵਾਂ, ਅੰਕ ਪੰਦਰ੍ਹਵਾਂ। ਕੇਸਰ ਕੌਰ ਨੂੰ ਜਦ ਸਤਨਾਮ ਦੀ ਜ਼ਬਾਨੀ ਉਹਨਾਂ ਦੋਹਾਂ ਵਤਨ-ਛੋੜਾਂ ਬਾਰੇ ਪਤਾ ਲੱਗਾ ਕਿ ਉਹ ਕਿਤੇ ਗਏ ਨਹੀਂ, ਇੱਥੇ ਹੀ ਹਨ, ਤਾਂ ਉਸ ਦੇ ਦਿਲ ਨੂੰ ਬਹੁਤ ਸਾਰੀ ਖੁਸ਼ੀ ਹੋਈ ਤੇ ਜਦ ਉਸ ਨੇ ਸੁਣਿਆ ਕਿ ਉਹ ਉਸ ਦੇ ਘਰ ਆਉਣ ਨੂੰ ਤਿਆਰ ਹਨ ਤਾਂ ਖੁਸ਼ੀ ਵਿੱਚ ਹੋਰ ਵੀ ਵਾਧਾ ਹੋ ਗਿਆ। ਦੂਜੇ ਦਿਨ, ਦਿਨ ਚੜ੍ਹਦਿਆਂ ਹੀ ਦੋਵੇਂ ਮਾਂ-ਪੁੱਤਰ ਜਾ ਕੇ ਉਹਨਾਂ ਨੂੰ ਲੈ ਆਏ ਤੇ ਮਕਾਨ ਦੇ ਥੱਲ੍ਹਵੇਂ ਹਿੱਸੇ ਵਿੱਚ ਉਹਨਾਂ ਦਾ ਉਤਾਰਾ ਕਰਾ ਦਿੱਤਾ ਗਿਆ। ਗੁਆਂਢੀਆਂ ਨੂੰ ਜਦ ਇਹਨਾਂ ਦੋਹਾਂ ਮੁਸਾਫ਼ਰਾਂ ਦੀ ਆਮਦ ਦਾ ਪਤਾ ਲੱਗਾ ਤਾਂ ਉਹ ਰਵਾ-ਰਵੀ ਉਹਨਾਂ ਨੂੰ ਵੇਖਣ ਲਈ ਆਉਣੇ ਸ਼ੁਰੂ ਹੋ ਗਏ ਤੇ ਇਹਨਾਂ ਬਾਬਤ ਜਦ ਉਹਨਾਂ ਨੇ ਕਈਆਂ ਤਰ੍ਹਾਂ ਦੀਆਂ ਸਿਫ਼ਤਾਂ ਸੁਣੀਆਂ, ਬਾਬਾ ਬੜਾ ਚੰਗਾ ਹਕੀਮ ਹੈ ਤੇ ਕੁੜੀ ਸੁਚੱਜੀ ਤੇ ਉੱਚੇ ਦਰਜੇ ਦੀ ਉਰਦੂ-ਦਾਨ ਹੈ, ਤਾਂ ਉਹਨਾਂ ਦੀ ਦਿਲਚਸਪੀ ਹੋਰ ਵੀ ਵਧ ਗਈ। ਇਸ ਤੋਂ ਛੁੱਟ ਗੁਆਂਢੀਆਂ ਨੂੰ ਕੇਸਰ ਕੌਰ ਪਾਸੋਂ ਇਹ ਵੀ ਪਤਾ ਲੱਗਾ ਕਿ ਇਹਨਾਂ ਦੇ ਬਹੁਤੇ ਸਾਰੇ, ਬਲਕਿ ਸਾਰੇ ਹੀ ਸੰਬੰਧੀ ਫ਼ਸਾਦਾਂ ਵਿੱਚ ਮਾਰੇ ਗਏ ਹਨ, ਤਾਂ ਹਰ ਕਿਸੇ ਨੂੰ ਉਹਨਾਂ ਦਾ ਹਾਲ-ਹਵਾਲ ਜਾਣਨ ਦੀ ਜ਼ਿਆਦਾ ਇੱਛਾ ਪੈਦਾ ਹੋ ਗਈ। ਵਾਰੋ-ਵਾਰੀ ਸਭ ਵੇਖਣ ਆਏ ਤੇ ਉਹਨਾਂ ਦੀ ਕਰੁਣਾਮਈ ਕਥਾ ਸੁਣ ਕੇ ਅਨੇਕਾਂ ਨੇ ਅੱਥਰੂ ਵਹਾਏ। ਜ਼ਨਾਨੀਆਂ, ਜਿਨ੍ਹਾਂ ਦਾ ਦਿਲ ਅਸਲੋਂ ਹੌਲਾ ਹੁੰਦਾ ਹੈ, ਜਦ ਕ੍ਰਿਸ਼ਨਾ ਪਾਸੋਂ ਸੁਣਦੀਆਂ ਕਿ ਉਸ ਦੀ ਭਰਜਾਈ ਤੇ ਉਸ ਦੇ ਦੋ ਭਰਾ ਫ਼ਸਾਦਾਂ ਦੇ ਹਵਨ ਕੁੰਡ ਵਿੱਚ ਆਹੂਤੀ ਦਿੱਤੇ ਜਾ ਚੁੱਕੇ ਹਨ, ਤਾਂ ਬੁੱਲ੍ਹਾਂ ਨੂੰ ਦੰਦਾਂ ਹੇਠ ਘੁੱਟ ਕੇ ਉਹ ਅੰਦਰੋਂ ਉਮੇਡੇ ਆ ਰਹੇ ਜਜ਼ਬਿਆਂ ਨੂੰ ਰੋਕਣ ਦੀ ਵਿਅਰਥ ਕੋਸ਼ਿਸ਼ ਕਰਦੀਆਂ। ਆਉਣ-ਜਾਣ ਵਾਲਿਆਂ ਦੀ ਲਾਮ-ਡੋਰੀ ਜਦ ਬਹੁਤ ਵਧ ਗਈ ਤਾਂ ਪੁੱਛਣ ਵਾਲਿਆਂ ਦੇ ਸਵਾਲਾਂ ਨੇ ਫੈਲਾਅ ਕਰਨਾ ਸ਼ੁਰੂ ਕਰ ਦਿੱਤਾ। ਕੇਸਰ ਕੌਰ ਨੇ ਆਉਣ ਤੋਂ ਤਾਂ ਕਿਸੇ ਨੂੰ ਨਾ ਰੋਕਿਆ, ਪਰ ਕ੍ਰਿਸ਼ਨਾ ਉੱਤੇ ਕਿਸੇ ਤਰ੍ਹਾਂ ਦਾ ਕੋਈ ਪ੍ਰਸ਼ਨ ਕਰਨ ਦੀ ਉਸ ਨੇ ਮਨਾਹੀ ਕਰ ਦਿੱਤੀ। ਕ੍ਰਿਸ਼ਨਾ ਨੂੰ ਘੜੀ-ਮੁੜੀ ਰੁਆਉਣਾ ਉਹ ਪਸੰਦ ਨਹੀਂ ਸੀ ਕਰਦੀ। ਕੇਸਰ ਕੌਰ ਨੂੰ ਸਭ ਤੋਂ ਬਹੁਤਾ ਦੁੱਖ ਉਦੋਂ ਹੋਇਆ ਜਦ ਉਸ ਨੇ ਇਹਨਾਂ ਦੋਹਾਂ ਪਾਸ ਕੱਪੜਿਆਂ ਦੀਆਂ ਦੋ ਛੋਟੀਆਂ-ਛੋਟੀਆਂ ਗੰਢੜੀਆਂ ਤੇ ਇੱਕ ਖੇਸ ਤੇ ਇੱਕ ਦਰੀ ਤੋਂ ਛੁੱਟ ਕੋਈ ਬਿਸਤਰਾ ਆਦਿ ਨਾ ਵੇਖਿਆ। ਇਹਨੀਂ ਦਿਨੀਂ ਭਾਵੇਂ ਮੌਸਮ ਕਾਫ਼ੀ ਬਦਲਿਆ ਹੋਇਆ ਸੀ, ਪਰ ਜਿਨ੍ਹਾਂ ਦਿਨਾਂ ਵਿੱਚ ਇਹ ਅੰਮ੍ਰਿਤਸਰ ਪਹੁੰਚੇ ਹੋਣਗੇ, ਉਦੋਂ ਤਾਂ ਠੰਢ ਕਾਫ਼ੀ ਹੁੰਦੀ ਹੋਵੇਗੀ। ਫਿਰ ਇਹ ਵਿਚਾਰੇ ਕੀਕਣ ਸੌਂਦੇ ਰਹੇ ਹੋਣਗੇ ਸਰਾਂ ਦੇ ਠੰਢੇ ਬਰਾਂਡੇ ਵਿੱਚ? ਛੇਕੜ ਉਸ ਨੇ ਕ੍ਰਿਸ਼ਨਾ ਪਾਸੋਂ ਪੁੱਛ ਕੇ ਹੀ ਛੱਡਿਆ, ਜਿਸ ਦੇ ਉੱਤਰ ਵਿੱਚ ਕੁੜੀ ਨੇ ਦੱਸਿਆ ਕਿ ਠੰਢ ਉਹਨਾਂ ਦਿਨਾਂ ਵਿੱਚ ਬਹੁਤੀ ਤਾਂ ਨਹੀਂ ਸੀ, ਪਰ ਇਤਨੀ ਕੁ ਹੈ ਸੀ ਕਿ ਬਰਾਂਡੇ ਵਿੱਚ ਬਿਨਾਂ ਲੋਈ-ਕੰਬਲ ਤੋਂ ਸੌਣਾ ਮੁਸ਼ਕਲ ਸੀ। ਸਾਡੇ ਕੋਲ ਨਾ ਕੁਝ ਹੇਠਾਂ ਵਿਛਾਉਣ ਨੂੰ ਸੀ ਤੇ ਨਾ ਉੱਪਰ ਲੈਣ ਨੂੰ। ਕਈ ਵਾਰੀ ਕੱਪੜੇ ਵੰਡਣ ਵਾਲੇ ਦਾਨੀਆਂ ਨੇ ਸਾਨੂੰ ਲੋਹੜੀ ਦੇ ਕੱਪੜੇ, ਦਰੀ, ਖੇਸ, ਕੰਬਲ ਦੇਣੇ ਚਾਹੇ, ਪਰ ਬਾਪੂ ਜੀ ਨੇ ਕੁਝ ਨਾ ਲਿਆ। ਸਬੱਬ ਨਾਲ ਬਾਪੂ ਜੀ ਦੀ ਜੇਬ ਵਿੱਚ ਥੋੜ੍ਹੀ ਜਿਹੀ ਰਕਮ ਸੀ, ਜਿਸ ਦੀ ਮਦਦ ਨਾਲ ਉਸ ਨੇ ਇਹੋ ਇੱਕ ਪਤਲਾ ਜਿਹਾ ਖੇਸ ਤੇ ਇੱਕ ਇਹ ਦਰੀ ਖ਼ਰੀਦ ਲਈ ਤੇ ਬਾਕੀ ਜੋ ਬਚਿਆ ਉਸ ਨਾਲ ਸੌਦਾ-ਪੱਤਾ। ਸੋ ਇਸ ਦਰੀ ਉੱਤੇ ਅਸੀਂ ਦੋਵੇਂ ਸਰ੍ਹਾਂਦੀ-ਪਾਂਦੀ ਸੌਂ ਜਾਂਦੇ ਸਾਂ ਤੇ ਖੇਸ ਉੱਪਰ ਲੈ ਲੈਂਦੇ ਸਾਂ।
ਸੁਣ ਕੇ ਕੇਸਰ ਕੌਰ ਦੇ ਦਿਲ ਨੇ ਇੱਕ ਵਾਰੀ ਫਿਰ ਆਹ ਦਾ ਨਾਅਰਾ ਮਾਰਿਆ। ਪਹਿਲਾ ਦਿਨ ਪਹਿਲਾ ਦਿਨ ਕ੍ਰਿਸ਼ਨਾ ਨੇ ਉਸ ਦੇ ਬਾਪੂ ਦੇ ਆਉਣ ਵਾਲਿਆਂ ਦੀਆਂ ਪੁੱਛਾਂ ਦੇ ਉੱਤਰ ਦੇਣ ਵਿੱਚ ਹੀ ਬਿਤਾ ਦਿੱਤਾ। ਕੁਝ ਹਮਦਰਦੀ ਕਾਰਨ ਤੇ ਕੁਝ ਉਹਨਾਂ ਦੇ ਗੁਣਾਂ ਤੋਂ ਪ੍ਰਭਾਵਿਤ ਹੋ ਕੇ ਸਾਰਿਆਂ ਨੇ ਬੜਾ ਜ਼ੋਰ ਲਾਇਆ ਕਿ ਇੱਕ-ਇੱਕ, ਦੋ-ਦੋ ਦਿਨਾਂ ਲਈ ਇਹਨਾਂ ਨੂੰ ਰੋਟੀ ਖਵਾਉਣ ਦੀ ਖੁਸ਼ੀ ਲੈਣ, ਪਰ ਕੇਸਰ ਕੌਰ ਨੇ ਨਹੀਂ ਮੰਨਿਆ। ਉਸ ਦਾ ਵਿਚਾਰ ਇਹੋ ਸੀ ਕਿ ਹਾਲੇ ਮਹੀਨਾ ਦਸ ਦਿਨ, ਜਦ ਤੀਕ ਦੋਵੇਂ ਪਸੰਦ ਕਰਨ, ਰੋਟੀ ਉਹ ਉਹਨਾਂ ਲਈ ਆਪ ਹੀ ਪਕਾਵੇ। ਪਰ ਬਾਬੇ ਨੇ ਉਸ ਦੇ ਪ੍ਰਸਤਾਵ ਨੂੰ ਨਾ ਕਬੂਲਿਆ। ਉਸ ਨੇ ਕੇਸਰ ਕੌਰ ਪਾਸੋਂ ਰੋਟੀ ਦਾ ਪ੍ਰਬੰਧ ਆਪਣਾ ਵੱਖਰਾ ਕਰਨ ਦੀ ਪ੍ਰਵਾਨਗੀ ਲੈ ਲਈ। ਮਜਬੂਰ ਹੋ ਕੇ ਕੇਸਰ ਕੌਰ ਨੇ ਲੋੜੀਂਦਾ ਰਸਦ ਤੇ ਬਾਲਣ ਆਦਿ ਘੁਣਈਆ ਹੱਥ ਉਹਨਾਂ ਨੂੰ ਹੇਠਾਂ ਭਿਜਵਾ ਦਿੱਤਾ। ਅਗਲੇ ਦਿਨ ਜਦ ਰਫੂਜੀ ਜਦੋਂ ਕਰਫਿਊ ਖੁੱਲ੍ਹਿਆ ਤਾਂ ਸਤਨਾਮ ਨੇ ਸਭ ਤੋਂ ਪਹਿਲਾ ਕੰਮ ਕੀਤਾ ਉਹਨਾਂ ਲਈ ਰਾਸ਼ਨ ਕਾਰਡ ਬਣਵਾਉਣ ਦਾ। ਰਾਸ਼ਨ ਕਾਰਡ ਬਣ ਕੇ ਆ ਗਿਆ। ਦੂਜੇ ਦਿਨ ਜਦ ਸਤਨਾਮ ਬਾਜ਼ਾਰ ਜਾਣ ਲਈ ਹੇਠਾਂ ਉਤਰਿਆ ਤਾਂ ਬਾਬੇ ਨੇ ਉਸ ਨੂੰ ਆਵਾਜ਼ ਮਾਰੀ। ਜਦ ਉਹ ਕੋਲ ਆਇਆ ਤਾਂ ਬਾਬੇ ਨੇ ਆਪਣੇ ਹੱਥ ਦੀ ਚੀਚੀ ਉਂਗਲ 'ਚ ਇੱਕ ਸੋਨੇ ਦੀ ਮੁੰਦਰੀ ਲਾਹ ਕੇ ਉਸ ਨੂੰ ਫੜਾਉਂਦਿਆਂ ਕਿਹਾ, "ਸਰਦਾਰ ਜੀ, ਐਂ ਕਰੋ, ਥੋੜ੍ਹੀ ਜਿਹੀ ਤਕਲੀਫ਼ ਕਰਕੇ ਇਸ ਨੂੰ ਵੇਚ ਆਓ ਤਾਂ ਕਿ ਜਾ ਕੇ।" ਸਤਨਾਮ ਨੇ ਪਹਿਲਾਂ ਬਾਬੇ ਵੱਲ ਤੇ ਫਿਰ ਇਸ ਘਸ-ਘਸ ਕੇ ਕੂਲੀ ਹੋਈ ਮੁੰਦਰੀ ਵੱਲ ਤੱਕਿਆ। ਬਿਨਾਂ ਕੁਝ ਬੋਲਿਆਂ ਹੀ ਉਹ ਇੱਕ ਘੰਟਾ ਇੱਕ ਇੱਕ ਅੱਧ ਮਿੰਟ ਖੜੋਤਾ ਰਿਹਾ। ਫਿਰ ਮੁੰਦਰੀ ਮੋੜ ਕੇ ਉਸ ਨੂੰ ਦੇਣ ਦੀ ਕੋਸ਼ਿਸ਼ ਕਰਦਿਆਂ ਹੋਇਆਂ ਬੋਲਿਆ, "ਇਸ ਨੂੰ ਤੁਸੀਂ ਰਹਿਣ ਦਿਓ ਬਾਬਾ ਜੀ, ਆਪੇ ਫੇਰ ਵੇਖੀ ਜਾਵੇਗੀ।" ਫਿਰ ਬਾਬੇ ਨੇ ਮੁੰਦਰੀ ਨਹੀਂ ਫੜੀ। ਕਾਫ਼ੀ ਚਿਰ ਬਹਿਸ ਚੱਲਦੀ ਰਹੀ। ਛੇਕੜ ਅਦਬ-ਆਦਾਬ ਦੇ ਖਿਆਲੋਂ ਸਤਨਾਮ ਨੂੰ ਹਾਰ ਮੰਨਣੀ ਪਈ, ਪਰ ਬਾਜ਼ਾਰ ਜਾਣ ਦੇ ਥਾਂ ਉਹ ਮੁੜ ਪੌੜੀਆਂ ਚੜ੍ਹਨ ਲੱਗਾ। ਕ੍ਰਿਸ਼ਨਾ ਇਸ ਵੇਲੇ ਲਾਗੇ ਹੀ ਬੈਠੀ ਇਹ ਸਭ ਦੇਖ ਰਹੀ ਸੀ। ਸਤਨਾਮ ਨੂੰ ਉੱਪਰ ਜਾਂਦਿਆਂ ਤੱਕ ਕੇ ਉਹ ਸਮਝ ਗਈ ਕਿ ਹੁਣੇ ਉਸ ਦੀ ਮਾਂ ਹੇਠਾਂ ਉਤਰ ਕੇ ਬਾਬੇ ਦੀ ਇਸ ਗੱਲ ਦਾ ਵਿਰੋਧ ਕਰੇਗੀ ਤੇ ਉਸ ਦਾ ਖ਼ਿਆਲ ਠੀਕ ਹੀ ਨਿਕਲਿਆ, ਜਦ ਇਸ ਨੂੰ ਪੰਜ-ਚਾਰ ਮਿੰਟਾਂ ਬਾਅਦ ਉਸ ਨੇ ਕੇਸਰ ਕੌਰ ਨੂੰ ਸਾਹਮਣੇ ਵੇਖਿਆ। ਕਿੰਨੀ ਅਪਣੱਤ, ਕਿੰਨਾ ਦਰਦਮੰਦੀ ਦਾ ਜਜ਼ਬਾ ਹੈ ਇਸ ਛੋਟੇ ਜਿਹੇ ਪਰਿਵਾਰ ਵਿੱਚ। ਆਖ਼ਰ ਅਸੀਂ ਇਹਨਾਂ ਦੇ ਕੀ ਲੱਗਦੇ ਹਾਂ ਜੋ ਦੋਵੇਂ ਮਾਂ-ਪੁੱਤਰ ਸਾਡੇ ਲਈ ਇੰਨਾ ਕੁਝ ਕਰ ਰਹੇ ਹਨ। ਕ੍ਰਿਸ਼ਨਾ ਇਹੋ ਪਈ ਸੋਚਦੀ ਸੀ ਕਿ ਉਸ ਨੇ ਸੁਣਿਆ, ਕੋਈ ਬਾਪੂ ਜੀ। ਕ੍ਰਿਸ਼ਨਾ ਦੇ ਮੂੰਹੋਂ ਬਾਬੇ ਲਈ ਇਹ ਸੰਬੋਧਨ ਸੁਣ ਕੇ ਕੇਸਰ ਕੌਰ ਵੀ ਉਸ ਨੂੰ ਬਾਪੂ ਜੀ ਕਹਿਣ ਲੱਗ ਪਈ ਸੀ। "ਸਾਡੇ ਪਾਸੋਂ ਕੋਈ ਭੁੱਲ ਹੋ ਗਈ ਏ।" "ਤੁਹਾਡੇ ਪਾਸੋਂ ਭੁੱਲ?" ਬਾਬੇ ਨੇ ਆਪਣੀਆਂ ਕਮਜ਼ੋਰ ਅੱਖਾਂ ਉਸ ਵੱਲ ਉਠਾਉਂਦਿਆਂ ਕਿਹਾ, "ਤੁਸੀਂ ਤੇ ਸਾਡੇ ਲਈ ਨਿਰਸਿੰਘ ਅਵਤਾਰ ਹੋ ਕੇ ਬੌੜੇ ਹੋ ਬੀਬੀ। ਇਹ ਕਿਉਂ ਲਾਹੀ ਐ ਉਂਗਲ ਵਿੱਚੋਂ ਮੁੰਦਰੀ?" ਉਸ ਨੇ ਬਾਬੇ ਕੋਲ ਮੰਜੇ 'ਤੇ ਰੱਖਦਿਆਂ ਪੁੱਛਿਆ। "ਬੀਬੀ ਰਾਣੀ," ਬਾਬਾ ਬੋਲਿਆ, "ਸਿਆਣੇ ਕਹਿੰਦੇ ਹੁੰਦੇ ਨੇ, ਸੱਜਣ ਬਾਂਹ ਦੇਵੇ ਤਾਂ ਮੂੰਹ ਵਿੱਚ ਹੀ ਨਾ ਪਾ ਲਈਏ। ਤੁਸੀਂ ਇਹਨਾਂ ਜਿਹੜਾ ਸਾਨੂੰ ਆਸਰਾ ਦਿੱਤਾ ਹੈ, ਇਹ ਕੋਈ ਥੋੜ੍ਹੀ ਜਿਹੀ ਗੱਲ ਏ, ਬਾਪੂ ਜੀ।" ਕੇਸਰ ਕੌਰ ਦੀ ਆਵਾਜ਼ ਵਿੱਚ ਨਿਰਾਸ਼ ਜਿਹਾ ਭਾਵ ਸੀ। "ਮੈਂ ਤੇ ਕ੍ਰਿਸ਼ਨਾ ਨੂੰ ਆਪਣੀ ਧੀ ਸਮਝ ਕੇ ਲਿਆਈ ਸਾਂ। ਪਰ ਤੁਹਾਡੀ ਮਰਜ਼ੀ, ਤੁਹਾਡੀ ਮਰਜ਼ੀ। ਜੇ ਤੁਸੀਂ ਮੇਰੇ ਦਾਈਏ ਨੂੰ ਨਹੀਂ ਕਬੂਲਦੇ ਤਾਂ ਮੇਰਾ ਜ਼ੋਰ ਥੋੜ੍ਹਾ ਏ ਤੁਹਾਡੇ ਉੱਤੇ।" ਕੁਰਾਨਾਂ ਤੇ ਅਪਣੱਤ ਦੀ ਚਾਸ਼ਨੀ ਵਿੱਚ ਡੁੱਬੇ ਹੋਏ ਇਹ ਸ਼ਬਦ ਸੁਣ ਕੇ ਬਾਬਾ ਨਿਰੁੱਤਰ ਹੋ ਗਿਆ। ਇਸ ਦੇ ਉਸ ਦੇ ਹਠ ਦੀ ਕੰਧ ਖੋਖਲੀ ਹੋ ਕੇ ਢਹਿ ਪਈ। ਮੁੰਦਰੀ ਚੁੱਕ ਕੇ ਉਸ ਨੇ ਬਿਨਾਂ ਕੁਝ ਕਹੇ ਮੁੜ ਚੀਚੀ ਵਿੱਚ ਪਾ ਲਈ। ਕੇਸਰ ਕੌਰ ਦੇ ਦਿਲ ਨੂੰ ਤਰਾਸ ਮਿਲੀ। ਸਤਨਾਮ, ਜਿਹੜਾ ਚੁੱਪ-ਚਾਪ ਪਿੱਛੇ ਖੜੋਤਾ ਇਹ ਬਹਿਸ ਸੁਣਦਾ ਸੀ, ਦਾੜ੍ਹੀ 'ਤੇ ਬੰਨ੍ਹੇ ਹੋਏ ਠਾਠੇ ਦੀ ਗੰਢ ਖੋਲ੍ਹਦਾ ਹੋਇਆ ਬਾਹਰ ਨਿਕਲ ਗਿਆ। ਧੰਨਵਾਦ। ਚੱਲਦਾ ਹੈ ਜੀ।